ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਵੀਂ ਮਸ਼ੀਨ ਲਿਆਂਦੀ ਏ, ਇਹਦੇ ਬਾਰੇ ਦੱਸਾਂਗੇ। ਬ੍ਰਦਰ ਮਸ਼ੀਨ ਨਵੀਂ ਜਿਹੜੀ ਏ, ਵੀ ਆਪਾਂ ਕਿਵੇਂ ਫਿਰਕੀ ਭਰਨੀ ਏ, ਕਿਵੇਂ ਆਪਾਂ ਚਾਲੂ ਕਰਨੀ ਏ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਿੰਨੇ ਆ ਵੀ ਇਹ ਹੈਗਾ ਆਪਾਂ ਨੇ ਜਿਹੜਾ ਮਸ਼ੀਨਾਂ ਦੂਜੇ ਪੈਰ ਨਾਲ ਹੁੰਦਾ ਸੀ, ਇਹ ਹੱਥ ਨਾਲ ਦੇਣ ਵਾਲਾ, ਚਲਾਉਣ ਵਾਲਾ ਇਸ ਤਰ੍ਹਾਂ। ਹੁਣ ਆਪਾਂ ਸਭ ਤੋਂ ਪਹਿਲਾਂ ਪਲੱਗ ਲਾਵਾਂਗੇ। ਪਲੱਗ ਲਾਉਣ ਤੋਂ ਬਾਅਦ ਹੁਣ ਆਪਾਂ ਫਿਰਕੀ ਭਰਾਂਗੇ। ਇਹਦੀ ਹੈਗੀ ਪਲਾਸਟਿਕ ਦੀ ਫਿਰਕੀ, ਵਾਈਟ ਕਲਰ ਦੀ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਇੱਥੇ ਗਲੀ ਏ, ਇਹਦੇ ਵਿੱਚ ਇੱਥੋਂ ਧਾਗਾ ਪਾਵਾਂਗੇ। ਇਸ ਤਰੀਕੇ ਆਪਾਂ ਫਿਰਕੀ 'ਚ ਹੁਣ ਇੱਧਰਲੀ ਗਲੀ 'ਚ ਧਾਗਾ ਪਾ ਕੇ ਇੱਧਰ ਨੂੰ ਖਿੱਚ ਕੇ ਇਸ ਤਰੀਕੇ ਲਵੇਟ ਕੇ ਦੋ ਤਿੰਨ ਵਾਲੇ ਦੇ ਕੇ ਇਸ ਤਰੀਕੇ ਫਿਰਕੀ ਭਰਨ ਵਾਸਤੇ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਇੱਥੇ ਰੀਲ ਪਾਵਾਂਗੇ। ਰੀਲ ਪਾਉਣ ਤੋਂ ਬਾਅਦ ਫਿਰ ਆਪਾਂ ਥੱਲਿਓਂ ਦੀ ਇੱਧਰ ਦੀ ਭਰ ਕੇ ਹੁਣ ਆਪਾਂ ਜਿਹੜੀ ਫਿਰਕੀ ਹੈ ਇਸ ਤੇ ਪਾਵਾਂਗੇ। ਪਾ ਕੇ ਫਿਰ ਇਹਨੂੰ ਆਪਾਂ ਨਾਲ ਨੂੰ ਅਟੈਚ ਕਰ ਲਾਂਗੇ। ਫਿਰ ਫਿਰਕੀ ਆਪਾਂ ਅਟੈਚ ਕਰਨ ਤੋਂ ਬਾਅਦ ਫਿਰ ਆਪਾਂ ਆਹ ਇੱਥੋਂ ਜਿਹੜੀ ਰੇਸ ਆ ਇਹ ਨੀਚੇ ਨੂੰ ਦੱਬਾਂਗੇ। ਇਸ ਤਰ੍ਹਾਂ ਫਿਰਕੀ ਕੋਈ ਆਪਾਂ ਨੂੰ ਫੜਨ ਦੀ ਕਿਸੇ ਪਾਸੇ ਲੋੜ ਨਹੀਂ, ਬਸ ਆਪਾਂ ਆਹ ਫਿਰਕੀ ਹੀ ਭਰਨੀ ਇਸ ਤਰੀਕੇ।
ਜਦ ਫਿਰਕੀ ਭਰ ਜਾਂਦੀ ਆਪਣੀ ਤੇ ਫਿਰ ਆਪਾਂ ਹੱਥ ਰੇਸ ਤੋਂ ਚੱਕ ਲੈਣਾ। ਹੁਣ ਇਸ ਤਰ੍ਹਾਂ ਉੱਪਰ ਧਾਗਾ ਪਾਵਾਂਗੇ। ਆਪਾਂ ਧਾਗਾ ਪਾਉਣਾ ਆਪਾਂ ਇਸ ਤਰੀਕੇ ਇਹ ਸਿੱਧਾ ਆਵੇ, ਇਹਨੂੰ ਇੱਦਾਂ ਪੁੱਠਾ ਨਹੀਂ ਪਾਉਣਾ। ਇਧਰੋਂ ਲੱਗ ਗਿਆ ਨਾ ਇਹ ਇਹ ਪੁੱਠਾ ਧਾਗਾ। ਇਸ ਤਰੀਕੇ ਆਪਾਂ ਪਾਉਣਾ ਵੀ ਸਿੱਧਾ ਆਵੇ। ਇੱਥੇ ਆਪਣੇ ਕੱਟ ਬਣਿਆ ਹੋਇਆ ਨੀਚੇ, ਕੱਟ ਕੱਟ ਦੇ ਥੱਲਿਓਂ ਦੀ ਧਾਗਾ ਪਾ ਕੇ ਫਿਰ ਉੱਪਰ ਲੈ ਕੇ ਆਉਣਾ। ਉੱਪਰ ਤੋਂ ਧਾਗਾ ਫਿਰ ਆਪਾਂ ਇੱਥੇ ਪਾ ਕੇ ਫਿਰ ਆਪਾਂ ਇੱਧਰੋਂ ਇੱਧਰ ਨੂੰ ਕੱਢਣਾ। ਆਪਾਂ ਇੱਧਰ ਧਾਗਾ ਖਿੱਚ ਕੇ ਦੇਖ ਲੈਣਾ, ਆਪਣਾ ਵਿੱਚ ਪੈ ਗਿਆ। ਜੇ ਨਹੀਂ ਪਏਗਾ ਤਾਂ ਧਾਗਾ ਲੂਜ ਹੋਏਗਾ। ਹੁਣ ਆਪਾਂ ਇੱਧਰੋਂ ਲੈ ਕੇ ਜਾਣਾ, ਇੱਧਰਲੀ ਸਾਈਡ ਤੋਂ ਲੈ ਕੇ ਜਾ ਰਹੇ ਹਾਂ ਧਾਗਾ। ਇੱਧਰ ਆਪਣੀ ਹੁੱਕ ਦਿੱਤੀ ਹੋਈ ਹੈ। ਹੁਣ ਆਪਾਂ ਇੱਧਰ ਨੂੰ ਮੋੜ ਕੇ ਲੈ ਕੇ ਆਉਣਾ। ਹੁਣ ਆਪਣੇ ਇੱਧਰਲੀ ਹੁੱਕ 'ਚ ਵੀ ਪੈ ਗਿਆ ਧਾਗਾ, ਇੱਧਰ ਵੀ ਪੈ ਗਿਆ। ਹੁਣ ਇਸ ਤਰੀਕੇ ਆਪਾਂ ਥੱਲੇ ਲੈ ਕੇ ਜਾਣਾ। ਥੱਲੇ ਤੋਂ ਇੱਥੋਂ ਆਪਾਂ ਧਾਗਾ ਕੱਟ ਕੇ ਸੂਈ ਵਿੱਚ ਪਾਵਾਂਗੇ। ਇਹ ਧਾਗਾ ਪੈਂਦਾ ਸਿੱਧਾ ਇੱਧਰੋਂ। ਦੂਜੀਆਂ ਮਸ਼ੀਨਾਂ ਦੇ ਹੁੰਦੇ ਕਿ ਇੱਧਰਲੀ ਸਾਈਡ ਤੋਂ ਪੈਂਦਾ ਸੀਗਾ। ਇਹਦਾ ਧਾਗਾ ਇਸ ਤਰ੍ਹਾਂ ਜਿਵੇਂ ਓਵਰਲੋਕ ਵਾਲੀ ਮਸ਼ੀਨ ਦਾ ਧਾਗਾ ਪੈਂਦਾ, ਇਸ ਤਰ੍ਹਾਂ ਸਿੱਧਾ ਪਏਗਾ। ਇਹਨੂੰ ਖਿੱਚ ਲੈਣਾ। ਇੱਕ ਤਰੀਕਾ ਹੈਗਾ ਇਹ ਧਾਗਾ ਪਾਉਣ ਦਾ, ਇੱਕ ਇਹਦੇ ਨਾਲ ਵੀ ਦਿੱਤਾ ਹੋਇਆ ਵਾ। ਇਸ ਤਰ੍ਹਾਂ ਹੱਥ ਥੱਲੇ ਨੂੰ ਖਿੱਚ ਕੇ ਇਹਦੇ ਨਾਲ ਪਾਈਦਾ ਵਾ। ਮਤਲਬ ਹਜੇ ਉਹ ਫੰਕਸ਼ਨ ਆਪਾਂ ਬਾਅਦ ਚ ਦੱਸਾਂਗੇ। ਆਪਾਂ ਨੋਰਮਲ ਜਿਹੜਾ ਸਿੱਧਾ ਤਰੀਕਾ ਵਾ ਉਹ ਪਹਿਲਾਂ ਆਪਾਂ ਦੱਸਤਾ, ਇਸ ਤਰ੍ਹਾਂ ਧਾਗਾ ਪਾਤਾ। ਹੁਣ ਆਪਾਂ ਤੁਹਾਨੂੰ ਦੱਸਾਂਗੇ ਸੀਨ ਲਗਾਉਣੀ ਆਪਾਂ ਸੀਨ ਕਿਸ ਤਰੀਕੇ ਲਗਾਉਣੀ ਹੈ। ਮੂਰੀਆਂ ਬਣਾਉਣ ਵਾਸਤੇ ਆਪਾਂ ਜਿਵੇਂ ਮੂਰੀਆਂ ਦਾ ਡਿਜਾਇਨ ਬਣਾਉਣਾ ਜਾਂ ਸਿੰਪਲ ਸੀਨ ਲਾਣੀ ਹੈ, ਉਹਦੇ ਵਾਸਤੇ ਆਪਾਂ ਕੱਪੜਾ ਸਿੰਪਲ ਬੁਕਰਮ ਲੈ ਕੇ ਨਾਲ ਵਿੱਚ ਰੱਖ ਲਈਏ। ਡਬਲ ਕੱਪੜਾ ਕਰ ਲਿਆ, ਸਿੰਪਲ ਬੁਕਰਮ ਉੱਪਰ ਦੋਨਾਂ ਪਾਸੇ ਕੱਪੜਾ ਲਾ ਲਿਆ। ਪ੍ਰੈਸ ਨਾਲ ਚਾਹੇ ਮਾੜੀ ਜਿਹੀ ਚਿਪਕਾ ਲਓ, ਚਾਹੇ ਵੈਸੇ ਰੱਖ ਲਓ ਤਾਂ ਵੀ ਚੱਲ ਜਾਣੀ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਇਹਦੇ ਫੰਕਸ਼ਨਾਂ ਬਾਰੇ। ਦੇਖੋ, ਇੱਕ ਨੰਬਰ ਤੇ ਦਿੱਤਾ ਹੋਇਆ ਚਾਕ, ਦੋ ਨੰਬਰ ਤੇ ਹੈਗੀ ਸਿੰਪਲ ਸੀਨ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੋ ਨੰਬਰ ਤੇ ਸਿੰਪਲ ਸੀਨ ਹੀ ਦਿਖਾਵਾਂਗੇ। ਆ ਲਓ, ਆਪਾਂ ਇੱਧਰ ਲਗਾਇਆ, ਦੋ ਦੋ ਨੰਬਰ ਆ ਗਿਆ। ਆ ਦੋ ਨੰਬਰ ਆ, ਦੋ ਨੰਬਰ ਤੇ ਆਪਾਂ ਸਿੰਪਲ ਸੀਨ। ਸਭ ਤੋਂ ਪਹਿਲਾਂ ਇਹਦੇ ਆਪਣੇ ਆਹ ਲਾਈਟ ਵੀ ਲੱਗੀ ਹੋਈ ਹੈ। ਆਹ ਲਾਈਟ ਵਾਲੀ ਸੁੱਚ ਆ ਇੱਧਰ, ਆਹ ਸੁੱਚ ਲੱਗੀ ਹੋਈ ਲਾਈਟ ਵਾਲੀ। ਇਹ ਹੈਗਾ ਮਸ਼ੀਨ ਦੀ ਪਾਵਰ। ਦੂਸਰੇ ਨੰਬਰ ਤੇ ਆਪਣੇ ਆ ਲਾਈਟ ਲੱਗੀ ਹੋਈ ਹੈ। ਤੀਸਰੇ ਨੰਬਰ ਤੇ ਆਪਣਾ ਕਟਰ ਵੀ ਲੱਗਾ ਹੋਇਆ ਧਾਗਾ ਕੱਟਣ ਲਈ। ਧਾਗਾ ਕੱਟਣਾ ਤੇ ਕੈਂਚੀ ਦੀ ਲੋੜ ਨਹੀਂ ਹੈਗੀ, ਇਹ ਕਟਰ ਨਾਲ ਧਾਗਾ ਕੱਟ ਦੇਣਾ ਵਾ। ਹੁਣ ਆਪਣੇ ਸਟਾਰਟ ਕਰਨ ਤੋਂ ਪਹਿਲਾਂ ਆਪਾਂ ਇੱਧਰ ਨੂੰ ਘੁਮਾ ਦੇਣਾ। ਸੂਈ ਜਿਹੜੀ ਆਪਣੀ ਉੱਪਰ ਹੋ ਗਈ ਮਸ਼ੀਨ ਦੀ। ਆ ਉੱਪਰ ਚੱਕੀ ਗਈ। ਜਦੋਂ ਵੀ ਆਪਾਂ ਡਿਜ਼ਾਈਨ ਚੇਂਜ ਕਰਨਾ ਵਾ, ਸੂਈ ਨੂੰ ਉੱਪਰ ਚੱਕ ਕੇ ਕਰਨਾ ਵਾ। ਹੁਣ ਆਪਾਂ ਇਧਰੋਂ ਫੰਕਸ਼ਨ ਜਿਹੜਾ ਵੇ ਤਿੰਨ ਤੇ ਕਰਾਂਗੇ। ਇਹਦੇ ਸਿੱਧਾ ਤਿੰਨ ਆ ਗਿਆ, ਸਿੱਧਾ ਨਿਸ਼ਾਨ ਬਣਾਇਆ ਹੋਇਆ, ਇਸ ਹਿਸਾਬ ਨਾਲ ਕਰਤਾ ਤਿੰਨ ਤੇ। ਹੁਣ ਆਪਾਂ ਇੱਥੋਂ ਪਾਵਰ ਦੱਬ ਦੇਣੀ ਹੈ ਤੇ ਮਸ਼ੀਨ ਚੱਲ ਪੈਣੀ ਹੈ। ਆਪਾਂ ਤਿੰਨ ਤੇ ਜਿਗਜੈਗ ਡਿਜ਼ਾਈਨ ਬਣ ਗਿਆ। ਇਸ ਤਰ੍ਹਾਂ ਹੀ ਆਪਾਂ ਜਿੰਨੇ ਵੀ ਡਿਜ਼ਾਈਨ ਬਣਾਉਣੇ ਨੇ, ਸਾਰੇ ਫੰਕਸ਼ਨ ਬਦਲਣੇ ਨੇ। ਫੰਕਸ਼ਨ ਜਦੋਂ ਵੀ ਬਦਲਣੇ, ਆਪਾਂ ਪਿੱਛੇ ਤੋਂ ਉੱਪਰ ਕਰਕੇ ਘੁਮਾ ਕੇ ਸੂਈ ਜਿਹੜੀ ਉੱਪਰ ਹੋਣੀ ਚਾਹੀਦੀ ਹੈ। ਤੇ ਹੁਣ ਆਪਣੀ ਸੂਈ ਉੱਪਰ ਘੱਟ ਆ, ਇਹਨੂੰ ਪੂਰੀ ਉੱਪਰ ਲੈ ਕੇ ਜਾਣਾ ਪਹਿਲਾਂ। ਉੱਪਰ ਹੋ ਗਈ। ਹੁਣ ਆਪਾਂ ਫੰਕਸ਼ਨ ਚਾਰ ਤੇ ਕਰਨਾ। ਆਹ ਲਓ, ਚਾਰ ਤੇ ਕਰਿਆ ਹੋਇਆ। ਉੱਪਰ ਆਪਾਂ ਡਿਜ਼ਾਈਨ ਦਾ ਦੋ ਨੰਬਰ ਤੇ ਕੀਤਾ ਹੋਇਆ। ਹੁਣ ਇਸ ਤਰੀਕੇ ਫਿਰ ਆਪਾਂ ਚਲਾ ਦੇਣਾ।
ਹੁਣ ਆਪਣਾ ਚਾਰ ਨੰਬਰ ਡਿਜਾਇਨ ਬਣ ਗਿਆ। ਇਸ ਤਰ੍ਹਾਂ ਵੱਡਾ ਕਰਨਾ ਹੋਵੇ, ਛੋਟਾ ਕਰਨਾ ਹੋਵੇ, ਉਹ ਆਪਾਂ ਨੂੰ ਫੰਕਸ਼ਨ ਦਿੱਤੇ ਹੋਏ ਨੇ। ਇਸ ਤਰੀਕੇ ਤੁਸੀਂ ਵੀ ਜੇ ਮੂਰੀਆਂ ਤੇ ਡਿਜਾਇਨ ਬਣਾਉਣੇ ਹੋਣ, ਨਵਾਂ ਡਿਜਾਇਨ, ਨਵਾਂ ਫੈਸ਼ਨ, ਨਵਾਂ ਟਰੈਂਡ, ਕਿਸੇ ਨੇ ਸਿਖਲਾਈ ਲੈਣੀ ਹੋਵੇ, ਮੂਰੀਆਂ ਡਿਜਾਇਨ ਬਣਾਉਣਾ ਹੋਵੇ, C K boutique, Machhiwara Sahib, Kuhala road, Mangat colony ਆ ਕੇ ਤੁਸੀਂ ਮੂਰੀਆਂ ਦੇ ਡਿਜਾਇਨ ਬਣਾ ਸਕਦੇ ਹੋ, ਸਿਖਲਾਈ ਲੈ ਸਕਦੇ ਹੋ। ਜੇ ਕਿਸੇ ਨੇ ਮਸ਼ੀਨ ਲੈਣੀ ਹੋਵੇ ਤਾਂ ਤਾਂ ਵੀ ਸਾਨੂੰ ਦੱਸ ਦਿਓ, ਅਸੀਂ ਤੁਹਾਨੂੰ ਅੱਗੋਂ ਮੰਗਵਾ ਦਾਂਗੇ। ਇਸ ਤਰ੍ਹਾਂ ਵੀਡੀਓ ਵੇਖ ਕੇ ਸ਼ੇਅਰ ਕਰਨੀ, ਅੱਗੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਓਕੇ ਜੀ, ਬਾਏ ਬਾਏ।